ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਸਾਰੇ ਠੀਕ, ਵਧੀਆ, ਰਾਜੀ ਖੁਸ਼ੀ। ਉਮੀਦ ਕਰਦੀ ਤੁਸੀਂ ਵੀ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਮੇਰੀ YouTube family channel ਤੇ ਸਵਾਗਤ ਕਰਦੀ ਹਾਂ ਤੁਹਾਡਾ। ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਰੱਬ ਦਾ ਹੁਣ ਕੀ ਇਲਾਜ ਬਣਾਈਏ। ਮੈਂ ਤਾਂ ਸਮਾਨ ਟੀਨਾਂ ਚੱਕ ਲਈਆਂ, ਉਧੇੜ ਲਈਆਂ ਹਨਾ, ਤੇ ਉਧਰ ਪਾ ਲਈਆਂ। ਹੁਣ ਇੱਧਰੋਂ ਫਰਸ਼ ਲੱਗੂਗੀ ਤਾਂ ਫੇਰ ਹੀ ਪੈਣੀਆਂ ਹਨਾ। ਤੇ ਤੜਕੇ ਦੇ ਅੱਜ ਫੇਰ ਵਗ ਪਿਆ। ਕੱਲ੍ਹ ਤਾਂ ਚੱਲ ਇੰਨਾ ਕੁ ਚਿਰ ਆਰਾਮਦਾਰੀ ਰਹੀ ਵੀ ਮੀਂਹ ਹਟ ਗਿਆ, ਸੁਬਾਹ ਟੀਨਾਂ ਚੱਕ ਕੇ ਉੱਧਰ ਪਾ ਤੀਆਂ। ਤੇ ਬੜੀ ਮੁਸ਼ਕਲ ਦੀ ਗੱਲ ਆ, ਦੋਨੇ ਪੇਟੀਆਂ ਉਹ ਵੀ ਬਾਹਰ, ਜੁੱਲੜ ਤੱਪੜ ਸਾਰੇ ਬਾਹਰ ਪਏ, ਬਿਸਤਰੇ ਪਏ ਬਾਹਰ ਹਨਾ। ਹੁਣ ਮੈਂ ਕੀ ਇਲਾਜ ਬਣਾਵਾਂ ਰੱਬ ਦਾ? ਅਰਦਾਸ ਕਰੋ ਸਾਰੇ ਜਾਣੇ, 2 ਦਿਨ ਰੱਬ ਨਾ ਆਵੇ ਮੀਂਹ ਦਾ। ਤੇ ਆਪਾਂ ਬਣਾ ਲਈ ਅੱਜ ਚਟਨੀ। ਚਟਨੀ 'ਚ ਪਾਏ ਹਰੀਆਂ ਮਿਰਚਾਂ, ਪਿਆਜ਼ ਤੇ ਅੰਬ ਦਾ ਅਚਾਰ ਪਾਇਆ ਇੱਕ ਫਾੜੀ। ਤੇ ਹੋਰ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸਾਡੇ ਸਾਰਾ ਕੁਛ ਬਾਹਰ ਪਿਆ, ਕੋਈ ਸਾਧਨ ਨਹੀਂ ਆ। ਟੀਨਾਂ ਲਾਹ ਤੀਆਂ ਕੱਲ੍ਹ, ਆਹ ਚੈਨਲ ਲਾਹੇ ਟੀਨਾਂ ਤੋਂ। ਇੱਧਰ ਦੇਖੋ, ਦੇਖ ਸਕਦੇ ਹੋ ਤੁਸੀਂ, ਪੇਟੀਆਂ ਢੱਕੀਆਂ, ਕੂਲਰ, ਮਸ਼ੀਨ ਕੱਪੜੇ ਧੋਣ ਵਾਲੀ, ਸਾਰਾ ਕੁਛ ਬਾਹਰ ਪਿਆ। ਕੱਪੜੇ ਸਿਉਣ ਵਾਲੀ ਮਸ਼ੀਨ ਵੀ ਇੱਕ ਬਾਹਰ ਪਈ ਆ, ਆਹ ਪਈ ਆ ਬਾਹਰ ਵਿਚਾਰੀ, ਇਹਨੂੰ ਜੰਗਾਰ ਪੈ ਜਾਣੀ ਹੁਣ। ਆਹ ਪੇਟੀਆਂ ਢੱਕੀਆਂ ਪਈਆਂ, ਸਮਾਨ ਤੁਸੀਂ ਦੇਖ ਸਕਦੇ ਆ, ਫਿਲਟਰ ਵੀ ਬਾਹਰ। ਟੀਨਾਂ ਲਾਹ ਤੀਆਂ ਨਾ ਇੱਥੋਂ, ਟੀਨਾਂ ਇੱਥੋਂ ਲਾਹੁਣੇ ਕਰਕੇ ਇੱਧਰ ਟੀਨਾਂ ਪਾ ਤੀਆਂ, ਇੱਧਰ ਪਾ ਤੀਆਂ ਟੀਨਾਂ। ਇੱਧਰ ਪਾ ਤੀਆਂ ਟੀਨਾਂ। ਹੁਣ ਛੱਤ ਤਾਂ ਦਿੱਤੀ ਪਾ, ਹੁਣ ਮਿੱਟੀ ਪਾਈ ਜਾਂਦੇ ਆ। ਆਹ ਮਿੱਟੀ ਵੀ ਜਿਹੜੀ ਇੰਨੀ ਮਿੱਟੀ ਪਈ ਇੱਧਰ ਪਾਉਣ ਵਾਲੀ ਹਜੇ, ਇੱਧਰ ਪਾਵਾਂਗੇ, ਬਰਾਬਰ ਹੋ ਜਾਊਗਾ, ਫੇਰ ਕਿਤੇ ਗੱਲ ਬਣਨੀ, ਫਿਰ ਫਰਸ਼ ਲਾਵਾਂਗੇ। ਆਹ ਟਾਈਲਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਵੱਡੀਆਂ ਟਾਈਲਾਂ ਦੇਖੋ, ਐਡੀ ਵੱਡੀ ਟਾਈਲ ਆ ਪੁਰਾਣੀ, ਉੱਥੇ ਪਾਉਣੀ ਆ। ਇੱਧਰ ਪਾ ਤੀਆਂ ਟੀਨਾਂ ਵੀ, ਬਰਾਂਡੇ ਦੀ ਛੱਤ ਡਿੱਗ ਪਈ ਸੀਗੀ। ਇੱਧਰ ਕੀਤਾ ਪਾਣੀ ਕਵਰ ਆਪਾਂ। ਤੁਸੀਂ ਦੇਖ ਸਕਦੇ ਹੋ, ਸਾਰੇ ਘਰ ਦਾ ਸਮਾਨ ਅੰਦਰ ਕੱਢ ਕੱਢ ਕੇ ਰੱਖਿਆ, ਜੋੜੀਆਂ ਲਾਹ ਕੇ ਰੱਖ ਤੀਆਂ। ਦੇਖ ਲਓ, ਜੋੜੀਆਂ ਜਾੜੀਆਂ ਪਈਆਂ, ਟੀਨਾਂ ਪਈਆਂ, ਆਹ ਚੈਨਲ ਲਾਹੇ ਪਏ ਆ, ਸਾਰੇ ਸਾਧਨ ਬਾਹਰ ਹੀ ਪਏ ਆ। ਮੈਂ ਹੁਣ ਬੇਨਤੀ ਕਰਦੀ ਕਿ ਰੱਬਾ, ਅੱਜ ਦੀ ਦਿਹਾੜੀ ਸਾਨੂੰ ਦੇ ਦੇ, ਅੱਜ ਦੀ ਦਿਹਾੜੀ ਸਾਨੂੰ ਦੇ ਦੇ, ਅਸੀਂ ਆਪਦਾ ਸਮਾਨ ਅੰਦਰ ਸਾਂਭ ਲਈਏ। ਬਾਪੂ ਮਿਹਨਤੀ ਆ, ਤੂੰ ਸਾਰਿਆਂ ਦੀ ਸੁਣ ਲੈਨਾ, ਮੇਰੀ ਕਾਹਤੋਂ ਨਹੀਂ ਸੁਣਦਾ ਗਾ? ਹੈਂ?
ਮੇਰੀ ਵੀ ਸੁਣ ਲਾ, ਸਾਰਿਆਂ ਦੀ ਸੁਣੀ ਜਾਂਦਾ। ਹਜੇ ਘਰ ਪਾਉਣ ਵਾਲਾ ਤੂੰ ਹੁਣ ਉੱਤੋਂ ਚੜ੍ਹ ਚੜ੍ਹ ਕੇ ਆਈ ਜਾਂਦਾ। ਮੈਂ ਤੈਨੂੰ ਕੀ ਕਵਾਂ ਬਾਪੂ, ਮੈਂ ਤੇਰਾ ਆਸਰਾ ਤਾਂ ਕਰਕੇ ਤਾਂ ਸਭ ਕੁਛ ਕਰਦੀ ਹਾਂ। ਬਾਪੂ, ਮੈਂ ਤੈਨੂੰ ਕੁਛ ਨਹੀਂ ਕਹਿ ਸਕਦੀ, ਚੰਗਾ ਮਾੜਾ ਨਹੀਂ ਮੈਂ ਕਹਿ ਸਕਦੀ ਕੁਛ ਵੀ ਤੈਨੂੰ ਬਾਪੂ। ਬਸ ਮੇਰੀ ਤੂੰ ਅਰਦਾਸ ਸੁਣ ਲਾ ਜ਼ਰੂਰ, ਮੀਂਹ ਹਟਾ ਦੇ, 2 ਦਿਨ ਮੀਂਹ ਬੰਦ ਕਰ ਦੇ, ਬਸ ਸਾਨੂੰ ਇੰਨੀ ਬਹੁਤ ਆ।